ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਜੀ ਨੇ ਸਾਨੂੰ ਸਾਹਮਣੇ ਦਿਸਦੀ ਕੁਦਰਤ ਦੇ ਵਿੱਚੋਂ ਉਦਾਹਰਨਾਂ ਦੇ ਦੇ ਕੇ ਕਾਦਰ ਦੇ ਦਰ ਦੀਆਂ ਗੱਲਾਂ ਸਮਝਾਈਆਂ ਨੇ। ਇਹਨਾਂ ਵਿੱਚੋਂ ਜੇ ਅੱਜ ਦੇ ਸੰਦਰਭ ਵਿੱਚ ਆਪਾਂ ਵਿਚਾਰੀਏ ਭਾਦੋਂ ਦੇ ਮਹੀਨੇ ਬਾਰੇ, ਪੰਜਵੇਂ ਪਾਤਸ਼ਾਹ ਨੇ ਬਚਨ ਕੀਤੇ, ਭਾਦੁਇ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਭਾਦੋਂ ਦੇ ਮਹੀਨੇ ਵਿੱਚ ਸਥਿਰਤਾ ਨਹੀਂ ਹੁੰਦੀ, ਇਕਸਾਰਤਾ ਨਹੀਂ ਹੁੰਦੀ। ਆ ਹੁਣੇ ਮੈਨੂੰ ਲੱਗਦਾ ਸੀ ਕਿ ਕਾਫੀ ਧੁੱਪ ਨਿਕਲੀ ਹੋਈ ਆ, ਹੁਣੇ ਮੀਂਹ ਵੀ ਪੈਣ ਲੱਗ ਗਿਆ। ਇਸੇ ਤਰੀਕੇ ਨਾਲ ਕਈ ਵਾਰ ਬੰਦਾ ਸੋਚਦਾ ਵੀ ਹੁਣ ਮੀਂਹ ਪੈਣ ਲੱਗਾ, ਥੋੜ੍ਹਾ ਠੰਡਾ ਰਹੂਗਾ, ਕੰਮ ਵਿੱਢ ਲੈਂਦਾ ਤੇ ਬਾਅਦ ਵਿੱਚ ਦੇ ਬਜੋਏ ਲੱਗਦੇ, ਮਾਲਵੇ ਵਿੱਚ ਅਸੀਂ ਕਹਿੰਦੇ ਬਜੋਆ, ਤਰਾਟਕਾ। ਕਹਿੰਦੇ ਭਾਦੋਂ ਦੇ ਮਹੀਨੇ ਮੱਕੀ ਘੁੱਟਦਾ ਬੰਦਾ ਸਾਧ ਬਣ ਗਿਆ ਸੀ, ਵੀ ਇੰਨਾ ਤੰਗ ਹੋਇਆ ਉਹ। ਕਹਿਣ ਤੋਂ ਭਾਵ ਮਨੁੱਖਾ ਜੀਵਨ ਵੀ ਇਹਦੇ ਵਿੱਚ ਵੀ ਸਥਿਰਤਾ ਨਹੀਂ ਹੈ। ਦੁੱਖ ਸੁੱਖ, ਖੁਸ਼ੀ ਗਮੀ, ਕਿਤੇ ਚੜ੍ਹਦੀ ਕਲਾ, ਕਿਤੇ ਨਿੰਮੋ ਝੂਣਤਾ, ਇਹ ਹੁੰਦਾ ਹੀ ਰਹਿੰਦਾ। ਇਹ ਜ਼ਿੰਦਗੀ ਦਾ ਹਿੱਸਾ, ਚਲੋ ਕੋਈ ਏਡੀ ਗੱਲ ਨਹੀਂ। ਪਰ ਸਭ ਤੋਂ ਵੱਡੀ ਫਿਕਰ ਵਾਲੀ ਗੱਲ ਆ ਉਹ ਇਹ ਆ, ਜਦੋਂ ਬੰਦਾ ਮਾਲਕ ਦੇ ਬਾਰੇ ਹੀ ਦੁਬਿਧਾ ਵਿੱਚ ਪੈ ਜਾਂਦਾ, ਵਾਹਿਗੁਰੂ ਜੀ ਦੇ ਉੱਤੇ ਉਹਨੂੰ ਭਰੋਸਾ ਨਹੀਂ ਰਹਿੰਦਾ, ਵਿਸ਼ਵਾਸ ਨਹੀਂ ਰਹਿੰਦਾ, ਤੇ ਉਹ ਛੱਡ ਕੇ ਹੋਰ ਪਾਸੇ ਤੁਰ ਪੈਂਦਾ, ਹੋਰ ਹੋਰ ਥਾਵਾਂ ਤੇ ਭਟਕਣਾ ਵਿੱਚ ਪੈ ਜਾਂਦਾ, ਜਾਂ ਦੁਨਿਆਵੀ ਚੀਜ਼ਾਂ ਦੇ ਵਿੱਚੋਂ ਹੀ ਸੁੱਖ ਭਾਲਣ ਲੱਗ ਜਾਂਦਾ ਵੀ ਸ਼ਾਇਦ ਮੇਰਾ ਘਰ ਬਹੁਤ ਵੱਡਾ ਹੋਵੇ, ਮੇਰੇ ਕੋਲ ਵੱਡੀ ਗੱਡੀ ਹੋਵੇ, ਉਹਦੇ ਨਾਲ ਸੁੱਖ ਮਿਲ ਜਾਊਗਾ। ਗੁਰੂ ਮਹਾਰਾਜ ਨੇ ਕਿਹਾ ਵੀ ਇੱਕ ਚੀਜ਼ ਆ ਜਿਹੜੀ ਉਹ ਤੈਨੂੰ ਸਦੀਵੀ ਸੁੱਖ ਦੇ ਸਕਦੀ ਆ। ਨੌਵੇਂ ਪਾਤਸ਼ਾਹ ਦੇ ਬਚਨ ਨੇ, ਜੋ ਸੁੱਖ ਕੋ ਚਾਹੈ ਸਦਾ ਸਰਣ ਰਾਮ ਕੀ ਲੇਹ। ਤਾਂ ਉਹ ਰਾਮ ਦੀ ਸਰਣ ਆ ਜਿਹੜੀ, ਮਾਲਕ ਪ੍ਰਭੂ ਦਾ ਪਿਆਰ, ਉਹੀ ਬੰਦੇ ਨੂੰ ਸਦੀਵੀ ਸੁੱਖ ਦੇ ਸਕਦਾ। ਇਹਦੇ ਬਾਰੇ ਦੁਬਿਧਾ ਦੇ ਵਿੱਚ ਨਹੀਂ ਪੈਣਾ ਚਾਹੀਦਾ ਬੰਦੇ ਨੂੰ। ਭਗਤ ਪ੍ਰਹਿਲਾਦ ਦੀ ਉਦਾਹਰਨ ਤਾਂ ਹੀ ਦਿੱਤੀ ਨਾ ਗੁਰੂ ਮਹਾਰਾਜ ਨੇ, ਪ੍ਰਹਿਲਾਦ ਦੁਬਿਧਾ ਨਾ ਪੜੈ, ਹਰ ਨਾਮ ਨਾ ਛੋਡੈ, ਡਰੈ ਨਾ ਕਿਸੇ ਦਾ ਡਰਾਇਆ। ਪ੍ਰਹਿਲਾਦ ਦਾ ਪਿਤਾ ਸੀ, ਰਾਜਾ ਸੀ, ਸਾਰੇ ਲੋਕ ਉਹਦੇ ਮੂਹਰੇ ਝੁਕਦੇ ਸੀ, ਤੇ ਜਦੋਂ ਉਹਨੇ ਕਿਹਾ ਵੀ ਮੇਰਾ ਨਾਂ ਹੀ ਜਪਣਾ, ਤਾਂ ਪ੍ਰਹਿਲਾਦ ਨੇ ਕਿਹਾ ਵੀ ਪਿਤਾ ਜੀ ਤੁਸੀਂ ਵੱਡੇ ਹੋ, ਸਤਿਕਾਰਯੋਗ ਹੋ, ਮੈਂ ਤੁਹਾਡਾ ਸਤਿਕਾਰ ਕਰਦਾ, ਪਰ ਜੋ ਹਰ ਥਾਂ ਹੈ ਨਾ ਉਹ ਤਾਂ ਇੱਕੋ ਹੀ ਆ। ਪ੍ਰਹਿਲਾਦ ਦੁਬਿਧਾ ਦੇ ਵਿੱਚ ਪਿਆ ਹੀ ਨਹੀਂ, ਚਾਹੇ ਉਹਦੇ ਮਾਤਾ ਪਿਤਾ ਨੇ ਕਿਹਾ, ਚਾਹੇ ਉਹਦੇ ਅਧਿਆਪਕਾਂ ਨੇ ਕਿਹਾ, ਕਿਸੇ ਨੇ ਕੁਝ ਵੀ ਕਿਹਾ, ਪਰ ਉਹ ਪ੍ਰਹਿਲਾਦ ਨੂੰ ਕੋਈ ਦੁਬਿਧਾ ਹੋਈ ਨਹੀਂ, ਉਹ ਇੱਕ ਦੇ ਨਾਲ ਹੀ ਜੁੜਿਆ ਰਿਹਾ। ਇਸੇ ਤਰ੍ਹਾਂ ਭਾਈ ਲਹਿਣਾ ਜੀ ਕਿੰਨੇ ਥਾਈਂ ਜਾਂਦੇ ਸੀ ਪਹਿਲਾਂ, ਉਹਨਾਂ ਦੇ ਪਿਤਾ ਜੀ ਤੇ ਫਿਰ ਉਹ ਖੁਦ ਜੱਥੇ ਲੈ ਲੈ ਕੇ ਹੋਰ ਥਾਈਂ ਜਾਂਦੇ ਸੀ, ਪਰ ਜਦੋਂ ਆਏ ਗੁਰੂ ਦੇ ਦਰ ਤੇ ਪੂਰੇ ਹੀ ਆਏ, ਫਿਰ ਦੁਬਾਰਾ ਨਹੀਂ ਗਏ ਉਹਨਾਂ ਥਾਵਾਂ ਤੇ। ਤਾਂ ਗੁਰੂ ਪਿਆਰ ਵਾਲਿਓ, ਸਾਰੀਆਂ ਦੁਬਿਧਾਵਾਂ ਕੱਢ ਕੇ ਜ਼ਿੰਦਗੀ ਜਿਹਨੇ ਜਿਉਈ ਆ ਨਾ, ਉਹ ਹੀ ਕਿਸੇ ਮਹਾਨਤਾ ਵਾਲੀ ਪਦਵੀ ਨੂੰ ਪ੍ਰਾਪਤ ਕਰ ਸਕਿਆ। ਮਨੁੱਖਾ ਜੀਵਨ ਦਾ ਪ੍ਰਯੋਜਨ ਹੀ ਇਹ ਆ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕੰਮ। ਹੋਰ ਕੰਮ ਜਿੰਨੇ ਵੀ ਆਪਾਂ ਧਰਮ ਦੇ ਸਮਝ ਕੇ ਕਰੀ ਜਾਈਏ, ਚਾਹੇ ਚਾਹੇ ਦੁਨੀਆ ਦੀ ਨਜ਼ਰ ਦੇ ਵਿੱਚ ਆਪਾਂ ਧਾਰਮਿਕ ਬਣ ਵੀ ਜਾਈਏ, ਉਹ ਕਿਸੇ ਕੰਮ ਨਹੀਂ ਹੈਗੇ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਆਪਾਂ ਦੁਨੀਆ ਨੂੰ ਖੁਸ਼ ਕਰਨ ਤੇ ਲੱਗੇ ਰਹਿੰਦੇ ਆ, ਤੇ ਜਦੋਂ ਹੀ ਆਪਾਂ ਪ੍ਰਾਣ ਛੱਡਣੇ, ਲੋਕਾਂ ਨੇ ਚੱਕ ਕੇ ਆਪਾਂ ਨੂੰ ਲੱਕੜਾਂ ਦੇ ਵਿੱਚ ਰੱਖ ਕੇ ਬਾਲ ਆਉਣਾ, ਕਿਸੇ ਨੇ ਨਾਲ ਨਹੀਂ ਖੜਨਾ, ਤੇ ਆਖਰ ਨੂੰ ਸਾਨੂੰ ਖੁਦ ਨੂੰ ਹੀ ਆਪਣੇ ਕੀਤੇ ਕਰਮਾਂ ਦਾ ਫਲ ਭੋਗਣਾ ਪੈਣਾ। ਜਿਹੜੇ ਗੁਰੂ ਦੇ ਨਾਲ ਸਾਂਝ ਪਾ ਲੈਂਦੇ ਆ, ਉਸ ਇੱਕ ਮਾਲਕ ਦੇ ਨਾਲ ਜੁੜ ਜਾਂਦੇ ਆ, ਨਾ ਉਹਨਾਂ ਦੇ ਜੀਵਨ ਵਿੱਚ ਦੁਬਿਧਾ, ਨਾ ਉਹਨਾਂ ਦੇ ਵਿਚਾਰਾਂ ਵਿੱਚ ਦੁਬਿਧਾ, ਤੇ ਨਾ ਹੀ ਉਹਨਾਂ ਦੇ ਮਨ ਵਿੱਚ ਧਰਮ ਸੰਬੰਧੀ ਕੋਈ ਦੁਬਿਧਾ।
ਇਹ ਦੁਬਿਧਾ ਹੀ ਹੈ ਜਿਹੜੀ ਆਪਸੀ ਕਲੇਸ਼ ਖੜੇ ਕਰਦੀ ਆ, ਬਖੇੜੇ ਖੜੇ ਕਰਦੀ ਆ। ਇਸੇ ਲਈ ਤਾਂ ਸਤਿਗੁਰਾਂ ਦੇ ਬਚਨ ਨੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਵੈਸੋ ਸਫਾ ਵਿਛਾਈ। ਇੱਕ ਦੇ ਨਾਲ ਜੁੜੀਏ ਨਾ ਤਾਂ ਫਿਰ ਸਾਡੇ ਵਿੱਚ ਆਪੇ ਹੀ ਏਕਤਾ ਹੋ ਜਾਣੀ, ਸਾਡੇ ਜੀਵਨ ਦੇ ਵਿੱਚ ਵਿਚਾਰਾਂ ਦਾ ਖਲਾਰਾ ਨਹੀਂ ਪਊਗਾ। ਇੱਧਰ ਉੱਧਰ ਦੀਆਂ ਬਹੁ ਪਾਸੜ ਸੋਚਾਂ ਸਾਨੂੰ ਪਰੇਸ਼ਾਨ ਨਹੀਂ ਕਰਨਗੀਆਂ, ਬਲਕਿ ਅਸੀਂ ਇੱਕ ਸਿੱਧ ਪੱਧਰੀ ਜ਼ਿੰਦਗੀ ਜਿਉਂਦਿਆਂ ਹੋਇਆਂ ਸਫਲ ਜੀਵਨ ਜਿਉਂ ਕੇ ਜਾਵਾਂਗੇ। ਸੇ ਭਾਦੋਂ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਗੁਰਬਾਣੀ ਅਤੇ ਇਤਿਹਾਸ ਦੇ ਆਧਾਰ ਤੇ ਵੀਡੀਓ ਆਪਾਂ ਇਸ ਚੈਨਲ ਦੇ ਉੱਤੇ ਪਾਉਂਦੇ ਰਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।